ਖੰਨਾ ਨੈਚਰਲ ਹਾਈਵੇ ਤੇ ਉਲਟੋ ਕਾਰ ਨੂੰ ਟਰੱਕ ਨੇ ਮਾਰੀ ਟੱਕਰ ਸੀਟ ਬੈਲਟ ਲੱਗੇ ਹੋਣ ਕਾਰਨ ਤਿੰਨ ਜਾਨਾਂ ਬਚੀਆਂ ਜਾਣਕਾਰੀ ਅਨੁਸਾਰ ਨੈਚਰਲ ਹਾਈਵੇ ਜੀਟੀ ਰੋਡ ਤੇ ਉਲਟੋ ਕਾਰ ਨੂੰ ਇੱਕ ਟਰੱਕ ਨੇ ਟੱਕਰ ਮਾਰ ਦਿੱਤੀ ਕਾਰ ਚਾਲਕ ਦੇ ਸੀਟ ਬੈਲਟ ਲੱਗੇ ਹੋਣ ਤੇ ਕਾਰਨ ਬਚਾ ਹੋ ਗਿਆ ਕਾਰ ਦੇ ਵਿੱਚ ਤਿੰਨ ਇਹ ਉਲਟੋ ਗੱਡੀ ਚ ਆਸੀ ਬੌਜੀ ਬਚਕੁੱਲੇ ਤੋਂ ਖੰਨੀ ਨੂੰ ਆਣਾ ਸੀ ਖੰਨੀ ਦੀ ਬੇਟੀ ਵਿਆਹੀ ਹੋਈ ਛੱਡਣ ਵਾਸਤੇ ਆ ਰਹੇ ਸੀ ਇਹਨਾਂ ਇੰਡੀਕੇਟਰ ਆਇਆ ਸੀ ਮੇਰੀ ਦੁਕਾਨ ਦੇ ਮੁਰੇ ਨੇ ਥੇ ਉਤਰਨੀ ਗੱਡੀ ਅਲਟੋ ਗੱਡੀ ਨੂੰ ਸਵੇਰੇ ਅੱਜ ਟਰੱਕ ਨੇ ਟੱਕਰ ਮਾਰਤੀ ਤੇ ਗੱਡੀ ਪਲਟ ਗਈ ਜੀ ਉਹਨਾਂ ਦੇ ਸੀਟ ਵੜਨ ਲੱਗੀ ਸੀ ਤਿੰਨ ਬੰਦੇ ਚ ਸਵਾਨ ਸੀ ਇੱਕ ਬੱਚਾ ਸੀ ਦੋ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਖੰਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਅੰਮਨ ਨੇਚਰਲ ਹਾਈਵੇ ਤੇ ਉਲਟੋ ਕਾਰ ਨੂੰ ਟਰੱਕ ਨੇ ਮਾਰੀ ਟੱਕਰ ਸੀਟ ਬੈਲਟ ਲੱਗੇ ਹੋਣ ਕਾਰਨ ਤਿੰਨ ਜਾਨਾਂ ਬਚੀਆਂ ਜਾਣਕਾਰੀ ਅਨੁਸਾਰ ਨੇਚਰ ਹਾਈਵੇ ਜੀਟੀ ਰੋਡ ਤੇ ਉਲਟੋ ਕਾਰ ਨੂੰ ਇੱਕ ਟਰੱਕ ਨੇ ਟੱਕਰ ਮਾਰ ਦਿੱਤੀ ਕਾਰ ਚਾਲਕ ਦੇ ਸੀਟ ਬੈਲਟ ਲੱਗੇ ਹੋਣ ਤੇ ਕਾਰਨ ਬਚਾ ਹੋ ਗਿਆ ਕਾਰ ਦੇ ਵਿੱਚ ਤਿੰਨ ਸਵਾਰੀਆਂ ਸਵਾਰ ਸਨ ਜਾਣਕਾਰੀ ਮੁਤਾਬਕ ਟੱਕਰ ਲੱਗਣ ਤੋਂ ਬਾਅਦ ਕਈ ਪਲਟੀਆਂ ਮਾਰ ਕੇ ਕਾਰ ਪਲਟ ਗਈ ਮੌਕੇ ਤੇ ਖੰਨਾ ਪੁਲਿਸ ਵੀ ਪਹੁੰਚ ਗਈ ਪੁਲਿਸ ਨੇ ਆਪਣੀ ਕਾਰਵਾਈ ਆਰੰਭ ਕਰ ਦਿੱਤੀ ਹੈ ਕਾਰ ਚਾਲਕ ਨੇ ਕਿਹਾ ਕਿ ਪ੍ਰਮਾਤਮਾ ਦਾ ਕਿਰਪਾ ਨਾਲ ਅਸੀਂ ਬਚ ਗਏ ਅੱਛਾ ਕਿੱਦਾਂ ਹੋਇਆ ਜੀ ਐਕਸੀਡੈਂਟ ਬਸ ਮੈਂ ਅੰਦਰ ਮੁੜਨਾ ਗਿਆ ਰਹੀ ਬਸ ਉਹ ਪਿੱਛੋਂ ਚੱਕ ਨੇ ਮਾਰਿਆ ਚੱਕ ਕਿੱਥੋਂ ਆ ਰਹੇ ਸੀ ਪਿੱਛੋਂ ਤੁਸੀਂ ਪੰਜ ਕਿੱਲੇ ਤੋਂ ਖੇਤਪਰਾਲੀ ਪਿੰਡ ਆਈ ਆਪਣਾ ਕਿੱਥੇ ਜਾਣਾ ਸੀ ਅੱਗੇ ਔਰੀ ਮਾਤਾ ਰਾਣੀ ਮੱਲੇ ਜੀ ਅੱਛਾ ਨੇ ਪੱਲੀ ਜੀ ਕਿੰਨੇ ਜਣੇ ਸੀ ਗੱਡੀ 'ਚ ਤਿੰਨੇ ਜਣੇ ਜੀ ਕੌਣ ਕੌਣ ਸੀਗਾ ਇੱਕ ਲੜਕੀ ਤੇ ਇੱਕ ਦੋ ਤਰੀਕ ਮੇਰਾ ਅੱਛਾ ਠੀਕ ਆ ਬਚਾ ਹੋ ਗਿਆ ਹਾਂ ਜੀ ਗਲਤੀ ਕੀ ਕੀਤੀ ਕਿਦਾਂ ਹੋਇਆ ਕਿਦਾਂ ਬਾਈ ਗਲਤੀ ਤਾਂ ਬੰਗ ਸੀ ਸੀ ਕੀ ਲੈ ਲਓ ਜੀ ਮੇਰੇ ਮਕੱਦਰ ਠੀਕ ਆ ਜੀ ਬਸ ਇਹ ਬਚ ਗਿਆ ਕੀ ਕਰੇ ਟਰੱਕ ਵਾਲਾ ਮਾਰ ਗਿਆ ਹੈਟ ਵਿੱਚ ਜੀ ਹਾਂ ਜੀ ਹੈਟ ਵਿੱਚ ਜੀ ਟਰੱਕ ਦੀ ਹਾਂ ਜੀ ਕਿੰਨੇ ਕ ਪਲਟੀਆਂ ਖਾਧੀਆਂ ਗੱਡੀ ਨੇ ਬਾਈ ਸਾਨੂੰ ਨਹੀਂ ਪਤਾ ਲੱਗਿਆ ਜੀ ਪਲਟੀਆਂ ਦਾ ਤਾਂ ਫਿਰ ਅੱਛਾ ਹਾਂ ਜੀ ਦੋ ਤਿੰਨ ਖਾਈ ਹੋਣੀ ਪਲਟੀਆਂ ਦਾ ਕੀ ਪਤਾ ਲੱਗਿਆ ਜੀ ਕਹਿ ਰਹੇ ਅੱਜ ਜੇ ਸ਼ੁਰੂ ਕਰਾਂ ਮੇਰਾ ਨਾਮ ਸੁਨੀਲ ਗੁਪਤਾ ਜੀ ਅੱਜ ਕਿਦਾਂ ਹੋਇਆ ਐਕਸੀਡੈਂਟ ਇਹ ਆਟੋ ਗੱਡੀ ਚ ਆ ਰਹੀ ਸੀ ਬੌਜੀ ਬਜਕੂਲੇ ਤੋਂ ਖੰਨੀ ਨੇ ਆਣਾ ਸੀ ਖੰਨੀ ਨਾਲ ਦੀ ਬੇਟੀ ਵਿਆਹੀ ਹੋਈ ਛੱਡਣ ਵਾਸਤੇ ਆ ਰਹੇ ਸੀ ਇਹਨੇ ਇੰਡੀਕੇਟਰ ਲਾਇਆ ਸੀ ਮੇਰੀ ਦੁਕਾਨ ਦੇ ਮੁਰੇ ਨੇ ਥੇ ਉਤਰਨੀ ਦੀ ਗੱਡੀ ਜਿਵੇਂ ਨੇ ਇੰਡੀਕੇਟਰ ਲਾਇਆ ਤਾਂ ਪਿੱਛੋਂ ਜਿਹੜਾ ਟਰੱਕ ਆ ਰਿਹਾ ਸੀ ਬਹੁਤ ਫਾਸਟ ਸਪੀਡ ਤੇ ਉਹਨੇ ਦੇਖਿਆ ਨਹੀਂ ਉਹਨੇ ਗੱਡੀ ਨੂੰ ਪਿੱਛੇ ਹਿੱਟ ਕਰਿਆ ਗੱਡੀ ਦੋ ਤਿੰਨ ਬਾਰ ਪਲਟੇ ਖਾ ਗਈ ਇਹ ਤਿੰਨੇ ਸਵਾਰੀਆਂ ਸੀ ਵਿੱਚ ਬੌਜੀ ਸੀ ਇਹਨਾਂ ਦੀ ਬੇਟੀ ਸੀ ਨਾਲ ਦੋਤਾ ਸੀ ਅਸੀਂ ਸਾਰੇ ਉਹ ਦੁਕਾਨਦਾਰ ਇਕੱਠੇ ਹੋ ਗਏ ਫਟਾਫਟ ਗੱਡੀ ਨੂੰ ਪਲਟਾ ਕੇ ਸਿੱਧਾ ਸੁਗੁਰ ਪ੍ਰਮਾਤਮਾ ਦਾ ਵਾਹਿਗੁਰੂ ਦਾ ਕਿ ਤਿੰਨੇ ਬੰਦੇ ਬਿਲਕੁਲ ਠੀਕ ਨੇ ਇੱਕੇ ਖਰੋਚ ਤੱਕ ਨਹੀਂ ਆਈ ਲੇਕਿਨ ਗੱਡੀ ਦੋ ਦਿਨ ਪਲਟ ਨੇ ਖਾ ਗਈ ਜਦ ਅਸੀਂ ਬਾਹਰ ਕੱਢਿਆ ਤਾਂ ਗੱਡੀ ਪਲਟੀ ਹੋਈ ਸੀ ਵਿੱਚ ਤਿੰਨੇ ਸਵਾਰੀਆਂ ਸੀ ਅਸੀਂ ਗੱਡੀ ਨੂੰ ਬਹੁਤ ਜ਼ੋਰ ਲਾ ਕੇ ਸਿੱਧਾ ਕਰਕੇ ਬਾਹਰ ਕੱਢਿਆ ਇਹਨਾਂ ਨੂੰ ਸੁਗੁਰ ਇਹ ਵੀ ਸਾਰੇ ਠੀਕ ਨੇ ਮੇਰਾ ਨਾਮ ਪ੍ਰਤਪਾਲ ਸਿੰਘ ਰਾਜੇਵਾਲ ਇਹ ਗੱਡੀ ਜੇ ਇਧਰੋਂ ਅੰਬਾਲਾ ਸਾਈਡ ਤੋਂ ਆ ਰਹੀ ਸੀਗੀ ਤੇ ਉੱਥੇ ਇੱਕ ਟਰੱਕ ਖੜਾ ਸੀਗਾ ਉਹ ਟਰੱਕ ਨੂੰ ਓਵਰਟੇਕ ਕਰਨ ਲੱਗਾ ਦੂਸਰਾ ਟਰੱਕ ਆ ਗਿਆ ਉਧਰੋਂ ਪਿੱਛੋਂ ਉਹਨੇ ਇਹਨੂੰ ਵੇਟ ਮਾਰਤੀ ਇਹ ਗੱਡੀ ਉਰੇ ਪਲਟ ਗਈ। ਅੱਛਾ ਇਹ ਜਿੰਨੇ ਕ ਬੰਦੇ ਸੀ ਗੱਡੀ 'ਚ ਇਹ ਗੱਡੀ ਦੇ ਵਿੱਚ ਜੀ ਇੱਕ ਫੈਮਿਲੀ ਸੀਗੀ ਪੂਰੀ ਸਾਰਿਆਂ ਦਾ ਬਚਾਓ ਹੋ ਗਿਆ। ਆਲੇ-ਦਾਲੇ ਸਾਰੇ ਦੁਕਾਨਦਾਰ ਜਿੰਨੇ ਸੀਗੇ ਸਾਰੇ ਇਕੱਠੇ ਹੋ ਕੇ ਆ ਕੇ ਗੱਡੀ ਪੁੱਠੀ ਹੋ ਗਈ ਦੀ ਸਿੱਧੀ ਕਰ ਲਈ। ਤੇ ਹੁਣ ਠੀਕ ਨੇ ਸਾਰੇ ਉਹ ਬੈਠੇ ਨੇ ਦੁਕਾਨ ਦੇ ਵਿੱਚ ਗੁਪਤਾ ਜੀ ਕਿਰਾਨਾ ਸਟੋਰ ਦੇ ਉੱਤੇ ਬਿਠਾਏ ਹੋਏ ਨੇ ਜੀ ਇਹਨਾਂ ਦਾ ਸਾਰਾ ਸਮਾਨ ਸਭ ਕੁਝ ਸੇਫ ਨੇ। ਮਹਾਰਾਜ ਨੇ ਬਹੁਤ ਹੱਥ ਦੇ ਕੇ ਬਚਾਏ ਨੇ। ਕਿੰਨੀਆਂ ਪਲਟੀਆਂ ਸਾਗੀ ਗੱਡੀ? ਬਸ ਗੱਡੀ ਆਏ ਲੋਟੂ ਇੱਕੇ ਪਲਟੀ ਘਾ ਕੇ ਪੁੱਠੀ ਹੋ ਗਈ ਜੀ। ਬੰਦੇ ਠੀਕ ਨੇ ਜੀ ਬਿਲਕੁਲ ਉਹ ਬੈਠੇ ਨੇ ਥੋੜੀ ਜਿਹੀ ਬੱਚੇ ਦੇ ਮੂੰਹ ਤੇ ਲੱਗੀ ਹੈ ਮਾੜੀ ਜੀ ਮਾਮਚਰੀਟ ਜੀ ਕੋਈ ਐਡੀ ਖਾਸ ਨਹੀਂ ਅੱਜ ਇੱਕ ਆਲਟੋ ਗੱਡੀ ਨੂੰ ਸਵੇਰੇ ਅੱਜ ਟਰੱਕ ਨੇ ਟੱਕਰ ਮਾਰਤੀ ਤੇ ਗੱਡੀ ਪਲਟ ਗਈ ਜੀ ਉਹਨਾਂ ਦੇ ਸੀਟ ਵੜਨ ਲੱਗੀ ਸੀ ਤਿੰਨ ਬੰਦੇ ਚ ਜਿਸਾਨ ਸੀ ਇੱਕ ਬੱਚਾ ਸੀ ਦੋ ਇੱਕ ਜਾਨ ਸੀ ਜਿਹੜੀ ਸੀ ਤੇ ਉਹਨਾਂ ਦੇ ਸੀਟ ਵੜ ਲੱਗਣ ਕਰਕੇ ਹੀ ਮਤਲਬ ਉਹਨਾਂ ਦੀ ਜਾਨ ਦਾ بچਾ ਹੋਇਆ ਅੱਜ ਤੇ ਅਸੀਂ ਸਾਰੇ ਲੋਕਾਂ ਨੂੰ ਜਾਂ ਸਾਰੇ ਜਿਹੜੇ ਬੰਦੇ ਚਲਾਉਂਦੇ ਨੇ ਗੱਡੀਆਂ ਫੋਰ ਫੋਰ ਗੱਡੀਆਂ ਟਰੱਕ ਕਾਰਾਂ ਯੋਨਨੋ ਅਪੀਲ ਕਰਾਂਗੇ ਵੀ ਸਾਰੇ ਹੀ ਬੈਠਵੀਂ ਸਾਰ ਗੱਡੀ ਚ ਪਹਿਲਾਂ ਸੀਟ ਬੈਲਟ ਜ਼ਰੂਰ ਲਾਵਾ ਤਾਂ ਕਿ ਇਹ ਨਹੀਂ ਗੱਲ ਵੀ ਸਰਪੇਕਾ ਪਚਰਾਉਣ ਦੇ ਡਰ ਕੇ ਡਰ ਕਰਕੇ ਪੁਲਿਸ ਦੇ ਚਲਾਨ ਕਰਕੇ ਵੀ 1000 ਰੁਪਏ 2000 ਦਾ ਚਲਾਨ ਹੋ ਜੂ ਵੀ ਤਾਂ ਵੈਲਟ ਲੈ ਲਵਣੀਆਂ ਇਹ ਤਾਂ ਆਪਣੀ ਜਾਨ ਦਾ ਬਚਾਅ ਹੈ ਜੀ ਤਾਂ ਕਿ ਕੀਮਤੀ ਜਾਨਾਂ ਦਾ ਬਚਾਅ ਹੋ ਸਕੇ ਆਪਣੀ ਕੀਮਤੀ ਜਾਨ ਦਾ ਬਚਾਅ ਹੋ ਸਕੇ ਜੀ